ਲਓ ਬਾਈ, ਲੋਕ ਖੁਸ਼ ਸੀ ਜਦੋਂ ਕਹਿੰਦੇ ਭਗਵੰਤ ਮਾਨ ਨੇ ਨਵਾਂ ਸੂਆ ਬਣਾਤਾ। ਆਹ ਦੇਖ ਲਓ ਬਾਈ, ਤਿੰਨ ਵਜੇ ਦਾ ਪਾਣੀ ਵੱਢਿਆ, ਸਾਢੇ ਪੰਜ ਹੋ ਗਏ, ਹਜੇ ਨੱਕੇ 'ਚ ਨਹੀਂ ਪਿਆ। ਦੇਖ ਲੈ ਕਿੰਨਾ ਆਉਣਾ ਹੈ, ਆਉਣ ਲੱਗ ਰਿਹਾ। ਡੱਡੂ ਉੱਥੇ ਹੀ ਬੈਠਿਆ।
ਸਾਰਾ ਟੱਬਰ ਕੋਡਾ ਹੋ ਦੇਖੀ ਜਾਂਦਾ।
ਸਾਰਾ ਟੱਬਰ ਹੋ ਰਿਹਾ ਬਾਈ ਉਰੇ, ਦੇਖਣ ਲੱਗ ਰਿਹਾ ਨੱਕੇ 'ਚ ਵੀ ਪਾਣੀ ਹੁਣ ਵੀ ਆਇਆ। ਮੈਂ ਜੀਰੀ ਲਾਈ ਲੇਟ ਵੀ ਚੱਲ ਨਹਿਰ ਦਾ ਪਾਣੀ ਵਾਧੂ ਹੈ। ਭਗਵੰਤ ਮਾਨ ਕਹਿੰਦਾ ਆਹ ਦੇਖੋ ਪਾਣੀ ਛੱਡੀ ਨਹੀਂ ਵੀ ਨਹਿਰ ਦੇ ਨਾਲ ਕੱਦੂ ਕਰਾਂਗੇ, ਨਾ ਚਲਾਈ ਮੋਟਰ। ਆਹ ਦੇਖ ਲੈ ਬਈ, ਨਹਿਰ ਦਾ ਪਾਣੀ ਦਾ ਕਹਿੰਦਾ ਬਾਏ ਬਾਏ ਕਹਿੰਦਾ, ਬਸ ਸੂਆ ਦਿਖਿਆ ਵੇਚ ਨੇ ਉਹਦਾ ਕਹਿਣਾ ਪੈਪ ਛੋਟੇ ਕਰਤੇ ਭਗਵੰਤ ਮਾਨ ਨੇ, ਲੋਕ ਇੰਨੇ 'ਚ ਹੀ ਖੁਸ਼ ਹੋ ਗਏ। ਪਿਛਲੇ ਸਾਲ ਭੈਣ ਜੋ ਫੁੱਲ ਪਾਣੀ ਲੱਗਿਆ, ਐਤਕੀ ਪਾਣੀ ਮੈਨੂੰ ਤਾਂ ਲੱਗਦਾ ਨਹੀਂ ਵੀ ਆਜੂ। ਪੰਜ ਘਰਾਂ ਦੀ ਵਾਰੀ ਸੀ ਬਈ, ਤਿੰਨ ਦੀ ਤਾਂ ਟੱਪ ਗਈ, ਹੁਣ ਦੋ ਘਰ ਰਹਿ ਗਏ, ਮੈਨੂੰ ਐ ਲੱਗਦਾ ਦੋ ਦੀ ਵੀ ਟਪਾਊ ਇਹ।